ਬਲਾਕ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਵਾਲ ਕਲਾਂ ਦੇ ਇੱਕ ਡੇਰੇ ਉੱਪਰ ਛੇ ਸੱਤ ਹਮਲਾਵਰ ਆਏ ਤੇ ਉਹਨਾਂ ਦੇ ਘਰ ਦੇ ਮੈਂਬਰਾਂ ਉੱਪਰ ਗੋਲੀਆਂ ਚਲਾਈਆਂ ਤੇ ਟਰੈਕਟਰ ਦੀ ਭੰਨਤੋੜ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਂਕੀ ਦੇ incharge A S I Balwinder Singh police party ਸਮੇਤ ਮੌਕੇ ਤੇ ਪਹੁੰਚ ਗਏ ਤੇ ਉੱਥੇ ਚੱਲੇ ਤਿੰਨ ਰੌਂਦ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਧਮਕੀ ਦੇ ਗਏ, ਕਹਿੰਦੇ ਰਾਤ ਨੂੰ ਤੇ ਤੈਨੂੰ ਮਾਰ ਦੇਣਾ।
ਸਾਰੇ ਸੀਸਾ ਉਸਾ ਲਾ ਗਏ ਉੱਥੇ ਪਰਲੇ ਬੰਨੇ।
ਸ਼ੀਸ਼ਾ ਉਧਰ ਨਹੀਂ ਇੱਥੇ।
ਦੱਸਿਓ।
ਇਹ ਠੀਕ ਹੈ, ਇੱਥੇ ਦਾਤਰ ਦੂਤਰ ਮਾਰੇ ਆ। ਇੱਥੇ
ਛੇਤੀ ਛੇਤੀ ਮੈਂ ਦੋ ਮਿੰਟ ਕੰਮ ਕਰਕੇ ਚੱਲ ਗਏ।
ਦੋ ਮਿੰਟ ਇੱਥੇ ਇੱਕ ਪੰਜ ਛੇ ਦਾਤਰ ਇੱਥੇ ਮਾਰੇ ਤੇ ਇੱਕ ਇੱਥੇ ਮਾਰਿਆ ਇਹਨਾਂ ਦਾਤਰ।
ਹੋਰ?
ਹੋਰ ਬਾਕੀ ਹੋਰ ਬਾਕੀ ਫਾਇਰਿੰਗ ਕਰਕੇ ਗਏ।
ਦੋ ਪਤਾ ਨਹੀਂ ਲੈ ਗਏ ਕਿ ਕਿੱਧਰ ਤੁਰ ਗਏ।
ਵੇਖਿਓ। ਹਾਂਜੀ ਭਾਜੀ, ਇਹ ਤੁਹਾਡੇ ਘਰ ਗੋਲੀ ਚੱਲੀ, ਕੀ ਸਾਰੀ ਘਟਨਾ ਕਿਵੇਂ ਹੋਈ?
ਸਰ, ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਨ, ਇਹ ਉਧਰੋਂ ਬਾਦਸ਼ਾਹ ਆਇਆ, ਇਹਨੇ ਆਣ ਕੇ ਅ, ਮੋਟਰਸਾਈਕਲ ਮਗਰੋਂ ਦੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ ਦੋ ਮਿੰਟ ਖਲੋ ਜਾ ਉਹਨੂੰ, ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ ਦੋ ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਹਾਂ, ਮੁੜ ਕੇ ਅਸੀਂ ਘਰ ਆ ਗਏ ਹਾਂ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਇੱਥੇ ਆਵਾਜ਼ ਮਾਰੀ, ਅਸੀਂ ਗਾਂਹ ਆਏ ਆ, ਸਾਰਾ ਪਰਿਵਾਰ ਨਾਲ ਬੱਚੇ, ਤੇ ਇਹਨੇ ਅਹ, ਗ- ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ
ਪਹਿਲਾਂ ਇੱਥੇ ਤੁਹਾਡੀ ਤਕਰਾਰਬਾਜ਼ੀ ਇੱਥੇ ਵੀ ਹੋਈ?
ਇੱਥੇ ਕੋਈ ਨਹੀਂ, ਇੱਥੇ ਗੱਲਾਂ ਸਸਤਰੀ।
ਮੈਂ ਉਹਨੂੰ ਕਹਿੰਦਾ ਰਿਹਾ।
ਇਹ ਮੇਰਾ ਛੋਟਾ ਭਰਾ ਹੈ, ਇਹਨੇ ਆਖਿਆ ਆ ਵੀ ਜੇ ਉਹ ਉਹਦੇ ਕੋਲ ਗਲਤੀ ਹੋਈ ਆ, ਅਸੀਂ ਅਸੀਂ ਮਾਫੀ ਮੰਗਾਉਣੀ ਆ। ਇਹ ਆਂਦਾ ਵੀ ਜੇ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ, ਤੇ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋਲ ਮੰਗਾਉਣੀ ਆ। ਉਹਨਾਂ ਚਿਰ ਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ, ਗੋਲੀ ਮੈਂ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਰਵਾ ਰਵਾ ਰੱਬਾ ਬੈ ਗਏ।
ਗੋਲੀ ਮਾਰੀ ਸਿੱਧੀ ਮੇਰੇ। ਸਾਈਡ ਤੇ ਹੋ ਗਿਆ ਭੱਜ।
ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਆਹ ਟਰੈਕਟਰ ਦੇ ਆ
ਤੇ ਰੱਜ ਕੇ ਨਸ਼ਾ ਵੇਚਦੇ ਆ, ਰੱਜ ਕੇ ਉਹ ਆ, ਸ- ਸ- ਦੋ ਦੋ ਹਥਿਆਰ ਸੀ ਉਹਨਾਂ ਕੋਲ।
ਕਿੰਨੇ ਜਣੇ ਆਏ?
ਸੱਤ ਜਣੇ।
ਕਿੰਨੇ ਫਾਇਰ ਕੀਤੇ ਉਹਨਾਂ?
ਫਾਇਰ ਉਹਨਾਂ ਤਿੰਨ ਚਾਰ ਕੀਤੇ ਆ, ਚਾ- ਤਿੰਨ ਚਾ-
ਪੰਜ ਕੀਤੇ ਸੀ, ਦੋ ਨਹੀਂ ਲੱਭੇ, ਦੋ ਤਿੰਨ ਲੱਭੇ।
ਤਿੰਨ ਕੋਲ ਲੱਭ ਗਏ, ਦੋ ਨਹੀਂ ਲੱਭੇ।
ਤੇ ਸਾਰੇ ਕੋਲ ਹਥਿਆਰ ਸੀ?
ਨਹੀਂ, ਦੋ ਜਣਿਆਂ ਕੋਲ, ਦੂਜਿਆਂ ਕੋਲ ਦਾਤਰ ਤੇ ਸ- ਛੋਟੇ।
ਤੇ ਫਿਰ ਪੁਲਿਸ ਆਈ?
ਪੁਲਿਸ ਆਈ ਆ, ਪ੍ਰਸ਼ਾਸਨ ਆਇਆ, ਉਹਨਾਂ ਨੇ ਹੁਣ ਅ, ਕਾਗਜ਼ੀ ਕਾਰਵਾਈ ਸਾਡੇ ਬਿਆਨ ਲਿਆ ਕੇ ਕਾਗਜ਼ੀ ਕਾਰਵਾਈ ਕੀਤੀ ਆ। ਉਹ ਹੁਣ ਫੇਰ ਧਮਕੀ ਦੇ ਗਏ ਵੀ ਜੇ ਪਿੰਡ ਆਏ ਹੋ ਤੈਨੂੰ ਗੋਲੀ ਮਾਰ ਦੇਣੀ ਆ।
ਫੇਰ ਧਮਕੀ ਦੇ ਕੇ
ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ, ਇਹ ਬਾਦਸ਼ਾਹ ਤੇ ਬਾਦਸ਼ਾਹ ਦਾ ਭਰਾ ਜਿਹੜਾ ਇਹ ਜ਼ਿੰਮੇਵਾਰ ਹੋਣਗੇ।
ਇੱਕ ਪੰਨੂ ਦਾ ਮੁੰਡਾ ਵੀ ਨਾਲ।
ਇੱਕ ਅ, ਸਾਡੇ ਪਿੰਡ ਦਾ ਮੁੰਡਾ ਪੰਨੂ ਪੰਨੂ ਆ ਉਹਦਾ, ਉਹ ਉਹ ਵੀ ਨਾਲ ਆ। ਪਿੰਡ ਦੇ ਵੀ ਤਿੰਨ ਚਾਰ ਬੰਦੇ ਆ, ਤਿੰਨ ਚਾਰ ਬੰਦੇ ਬਾਹਰੋਂ।
ਮੈਂ ਤੇ ਕੁਝ ਨਹੀਂ ਵੀਰ ਜੀ ਦੱਸਣਾ, ਬਸ ਇੱਕੋ ਗੱਲ ਆ ਵੀ।
ਇੱਧਰ ਲੱਗ ਗਿਆ। ਹੋ ਜਾਓ, ਹੋ ਜਾਓ ਤੁਸੀਂ ਭਾਜੀ ਇੱਧਰ ਹੋ ਜਾਓ।
ਹਾਂਜੀ, ਕੀ ਗੱਲ ਹੋਈ?
ਮਾਤਾ ਸਾਡੀ ਵੀ ਲੱਗੇ ਆ।
ਕੁਛ ਨਹੀਂ ਵੀਰ ਜੀ, ਇਹ ਜਦੋਂ ਆਏ ਸਾਨੂੰ ਤੇ ਪਹਿਚਾਣ ਨਹੀਂ ਇਹਨਾਂ ਦੀ ਵੀ ਇਹ ਕੌਣ ਆ, ਜਾਂ ਮੁੰਡੇ ਆ, ਗੁੰਡੇ ਆ, ਕੌਣ ਆ। ਸਾਡੇ ਮੁੰਡੇ ਨੇ ਦੱਸਿਆ ਕਿ ਪਾਪਾ ਉਹੋ ਹੀ ਮੁੰਡੇ ਆਏ ਜਿਹੜੇ ਤੁਹਾਨੂੰ ਧਮਕੀ ਦੇ ਕੇ ਗਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਬੱਚੇ ਨੂੰ ਪਰਾਂ ਕਰ।
ਅਸੀਂ ਕੁਛ ਨਹੀਂ ਵੀਰ ਜੀ, ਬਾਹਰ ਹੋਇਆ ਝਗੜਾ, ਕੋਈ ਗੱਲ ਵੀ ਨਹੀਂ ਹੋਈ। ਇਹ ਘਰ ਆਣ ਕੇ ਦੱਸਣ ਦੇ ਵੀ ਇਦਾਂ ਉਹ ਲੰਘ ਕੇ ਗਏ, ਸਾਡੇ ਬੱਚੇ ਨਹੀਂ ਦੱਸਿਆ, ਸਾਨੂੰ ਪਤਾ ਵੀ ਨਹੀਂ। ਤੇ ਉਸੇ ਵੇਲੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਆਣ ਕੇ ਸਾਡੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਬ- ਬ- ਮੁੰਡੇ ਲੈ ਕੇ ਆ ਗਿਆ ਭਾਈ। ਅਸੀਂ ਆ- ਅਸੀਂ ਆਪ ਆਏ। ਮੈਂ ਕਿਹਾ ਚਲੋ ਬੱਚਿਆਂ ਵਾਂਗੂ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ, ਤੁਹਾਡੀਆਂ ਵੀ ਮਾਵਾਂ ਭੈਣਾਂ ਭੈਣ ਭਰਾ ਹੈਗੇ ਘਰ। ਮੈਂ ਆਣ ਕੇ ਕਿਹਾ ਹਾਂ ਵੀ ਤੁਹਾਡੇ ਘਰ ਮਾਂ ਪਿਓ ਕੋਈ ਨਹੀਂ ਹੈਗਾ, ਤੁਹਾਨੂੰ ਕੋਈ ਝਿੜਕਦਾ ਨਹੀਂ? ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਂ ਪਿਓ। ਜੇ ਵੇਖੋ ਵੀਰ ਜੀ, ਨਾਲ ਧਮਕੀ ਦੇ ਕੇ ਗਿਆ ਉਹਨੇ, ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ। ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ, ਤੇ ਇਹ ਮੇਰੇ ਮਗਰ ਖਲੋਤੇ ਸੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ ਪੰਜ ਗੋਲੀਆਂ ਲੰਘਾਈਆਂ। ਜੇ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ? ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਨੇ। ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ, ਸਭ ਕੁਝ ਕਰ ਸਕਦੀਆਂ। ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨਸ਼ੇ ਲੈਣ, ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋਂ ਦੀ ਲੰਘਦੇ ਨੇ।
ਨਸ਼ਾ ਵੇਚਦੇ ਆ, ਨਸ਼ਾ ਵੇਚ ਵੇਚਦੇ ਆ।
ਆ- ਸਾਡਾ ਨਿੱਕਾ ਜਿਹਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਸੀ, ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ? ਇਹ ਮੈਂ ਤੇ ਪੰਚਾਇਤ ਨੂੰ ਕਹੂੰਗੀ, ਸ਼ਿਕਾਇਤ ਲਾਉਂਗੀ ਏਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ। ਸਾਨੂੰ ਧਮਕੀ ਵੀ ਦੇ ਕੇ ਗਿਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋ ਪਿਸਤੌਲ ਹੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪ- ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ। ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ? ਬਸ ਇਹਨਾਂ ਨੂੰ ਵੋਟਾਂ ਨੇ ਮਤਲਬ ਆ।
ਤੇ ਪੁਲਿਸ ਵਾਲਿਆਂ ਨਾਲ ਕੀਤੀ ਗੱਲ ਤੁਹਾਂ?
ਪੁਲਿਸ ਵਾਲਿਆਂ ਨੇ ਹਾਂ ਅਸੀਂ ਕੀਤੀ ਆ, ਉਹ ਆਏ ਸਾਡੇ ਨਾਲ ਮੌਕਾ ਵੇਖਣ ਆਏ ਨੇ।
ਕੀ ਮੰਗ ਕਰਦੇ?
ਅਸੀਂ ਇਹੋ ਹੀ ਕਰਨੇ ਆ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ, ਜੇਲ੍ਹਾਂ 'ਚ ਤਾਂ ਵਾੜੋ, ਇਹਨਾਂ ਕੋ ਖਤਰਾ ਸਾਨੂੰ।
ਸਾਨੂੰ ਖਤਰਾ ਇਹਨਾਂ ਨੂੰ।
ਅਸੀਂ ਅਸੀਂ ਇਹ- ਤਾਂ ਅਸੀਂ ਸੇਫ ਨਹੀਂ ਆ ਇੱਥੇ ਰਵਾਲਾਂ ਵਿੱਚ, ਅਸੀਂ ਰਹਿ ਕੇ ਸੇਫ ਨਹੀਂ ਆ ਪਿੰਡ 'ਚ, ਅਸੀਂ ਕਿੱਥੇ ਜਾਈਏ? ਅਸੀਂ ਨਹੀਂ ਸੇਫ ਇੱਥੇ। ਮੈਂ ਪੰਚਾਇਤ ਨੂੰ ਨਹੀਂ ਤੇ ਅਸੀਂ ਜਿੱਦਣ ਵੋਟਾਂ ਲੈਣ ਆਏ ਅਸੀਂ ਗਾੜੀਓਂ ਪੈ ਜਾਣਾ ਜੇ।
ਮੇਰੇ ਨਾਲ ਕਰਾਓ ਗੱਲ ਇਹ ਹੋਈ, ਜਦੋਂ ਉਹ ਆਏ ਨੇ ਇੱਥੇ, ਮੈਂ ਉਹਨਾਂ ਨੂੰ ਆਖਿਆ ਮੇਰਾ ਵੱਡਾ ਬ੍ਰਦਰ ਆ ਤੇ ਤੁਸੀਂ ਮਤਲਬ ਨਾ ਇਦਾਂ ਕਰੋ, ਤੇ ਮੈਂ ਉਹਦੇ ਬੰਦੇ ਮਾਫੀ ਮੰਗਾਉਣੀ ਉਹਦੇ ਕੋਲ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਤੂੰ, ਮੈਂ ਵੀ ਉਹਦਾ ਬ੍ਰਦਰ ਹੀ, ਮੈਂ ਮਾਫੀ ਉਹਦੇ ਕੋਲ ਮੰਗ ਰਿਹਾ, ਮੈਂ ਕਿਹਾ ਮੈਂ ਮਾਫੀ ਮੰਗ ਲੈਣਾ। ਆਂਦਾ ਨਹੀਂ, ਉਹ ਦਾਤਰ ਭਾਸ਼ੇ ਨੇ ਦਾਤਰ।
ਹਾਂਜੀ ਭਾਜੀ, ਫੇਰ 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 ਅੱਗੇ ਉੱਥੋਂ ਹੀ ਅੱਗੇ ਚੱਲਿਓ, ਜਦੋਂ ਇੱਥੇ ਆਏ ਆ।
ਅਸੀਂ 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 ਆਏ ਇੱਥੇ ਤੇ ਮੈਂ ਉਹਨਾਂ ਨੂੰ ਇਹ ਗੱਲ ਆਖੀ ਵੀ ਬ੍ਰਦਰ ਹੈ ਮੇਰਾ, ਚਲੋ ਮਾਫੀ ਮੈਂ ਮੰਗ ਲੈਣਾ ਇਹਦੇ ਬੰਦੇ ਦੀ। ਉਹ ਇੱਕ ਮੁੰਡਾ ਆਂਦਾ ਵੀ ਸਗੋਂ ਮਾਫੀ ਤੋਂ ਮੰਗਣ ਡਿਆ, ਤੇ ਉਹਨੇ ਸੋਚਿਆ ਵੀ ਨਹੀਂ, ਇਹ ਮਾਫੀ ਉਹਦੇ ਕੋਲ ਮੰਗਾਉਣੀ ਹੈ। ਉਹ ਬਾਸ਼ਾ ਇੱਥੇ ਸਾਡਾ ਟਰੈਕਟਰ ਖੜਾ, ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਤੇ ਆਂਦਾ ਵੀ ਤੂੰ ਪਿੰਡ ਆਈ, ਅਸੀਂ ਤੈਨੂੰ ਪਿੰਡ ਗੋਲੀ ਮਾਰ ਦੇਣੀ ਹੈ। ਤੇ ਅਸੀਂ ਮੁੜ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਤੇ ਮਤਲਬ ਥਾਣੇ ਦਰਖਾਸਤ ਦਿੱਤੀ ਪ੍ਰਸ਼ਾਸਨ ਨੂੰ। ਅਸੀਂ ਇਹ ਗੱਲ ਅ, ਬੇਨਤੀ ਕਰਨੀ ਚਾਹੁੰਦੇ ਵੀ ਸਾਡੇ ਗਾੜੀ ਜੋ ਵੀ ਸਾਡਾ ਮਸਲਾ ਆ, ਇਹ ਮਤਲਬ ਸਾਨੂੰ ਖਤਰਾ ਇਹਨਾਂ ਤੋਂ। ਸਾਨੂੰ ਅਜੇ ਵੀ ਧਮਕੀਆਂ ਦੇ ਕੇ ਗਏ ਨੇ ਵੀ ਤੁਸੀਂ ਕੀ ਕਰ ਲਓਗੇ ਥਾਣੇ ਜਾ ਕੇ, ਕੀ ਕਰ ਲਓਗੇ, ਜਾਇਓ ਥਾਣੇ, ਚਲੇ ਜਾਓ ਥਾਣੇ। ਅਸੀਂ ਇਹ ਹਾਰ ਕੇ ਡਰਦੇ ਗਏ ਹਾਂ। ਚੌਵੀਆਂ ਸਾਲਾਂ ਬਾਅਦ ਉਹਦਾ ਬੱਚਾ ਆਇਆ, ਜੇ ਉਹਨੂੰ ਬਾਈ ਚਾਂਸ ਗੋਲੀ ਵੱਜ ਜਾਂਦੀ ਤੇ ਮੇਰੇ ਭਰਾ ਦਾ ਕੀ ਬਣਨਾ? ਤੇ ਇਹੋ ਗੱਲ ਕਰਕੇ ਤੇ ਉਹ ਚਲ ਗਏ, ਆਂਦੇ ਆ ਵੀ ਤੁਹਾਨੂੰ ਗੋਲੀ ਜ਼ਰੂਰ ਮਾਰਨੀ ਹੈ, ਤੁਸੀਂ ਪਿੰਡ ਜ਼ਰੂਰ ਆਇਓ।
ਸਾਨੂੰ ਲਿਖਾਇਆ ਉਹਨਾਂ ਦੀ ਤੇ ਇਹਨਾਂ ਦਾ ਕੋਈ ਅਹ, ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ।
ਹਾਂਜੀ ਹਾਂਜੀ ਨਹੀਂ, ਅਹ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਕੋਲ।
India Crime News, जुल्म के खिलाफ जंग। आप देख रहे हैं India Crime News.